ਗਉੜੀ ਮਹਲਾ ٩। ਸਾਧੋ ਰਾਮ ਸਰਨਿ ਬਿਸਰਾਮਾ। ਬੇਦ ਪੁਰਾਨ ਪੜੇ ਕੋ ਇਹ ਗੁਨ ਸਿਮਰੇ ਹਰਿ ਕੋ ਨਾਮਾ। ਰਹਾਉ। ਲੋਭ ਮੋਹ ਮਾਇਆ ਮਮਤਾ ਫੁਨਿ ਅਉ ਬਿਖਿਅਨ ਕੀ ਸੇਵਾ। ਹਰਖ ਸੋਗ ਪਰਸੈ ਜਿਹ ਨਾਹਿਨ ਸੋ ਮੂਰਤਿ ਹੈ ਦੇਵਾ। ਸੁਰਗ ਨਰਕ ਅੰਮ੍ਰਿਤ ਬਿਖ ਏ ਸਭ ਤਿਉ ਕੰਚਨ ਅਰ ਪੈਸਾ। ਉਸਤਤਿ ਨਿੰਦਾ ਏ ਸਮ ਜਾ ਕੈ ਲੋਭ ਮੋਹੁ ਫੁਨਿ ਤੈਸਾ। ਦੁਖ ਸੁਖ ਏ ਬਾਂਧੇ ਜਿਹ ਨਾਹਨਿ ਤਿਹ ਤੁਮ ਜਾਨਉ ਗਿਆਨੀ। ਨਾਨਕ ਮੁਕਤਿ ਤਾਹਿ ਤੁਮ ਮਾਨਉ ਇਹ ਬਿਧਿ ਕੋ ਜੋ ਪ੍ਰਾਨੀ। ਨਾਨਕ ਮੁਕਤਿ ਤਾਹਿ ਤੁਮ ਮਾਨਉ ਇਹ ਬਿਧਿ ਕੋ ਜੋ ਪ੍ਰਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਬਾਣੀ ਨੂੰ ਰਲ ਮਿਲ ਕੇ ਸਮਝਣ ਦਾ ਨਿਮਾਣਾ ਜਿਹਾ ਆਪਾਂ ਯਤਨ ਕਰ ਰਹੇ ਹਾਂ, ਜੋ ਸਤਿਗੁਰੂ ਨੇ ਸਾਨੂੰ ਮੱਤ ਬੁੱਧ ਬਖਸ਼ਿਸ਼ ਕੀਤੀ ਹੈਗੀ ਹੈ। ਅੱਜ ਆਪਾਂ ਸੱਤਵੇਂ ਸ਼ਬਦ ਦਾ ਪਾਠ ਹੈ ਜਿਹੜਾ ਉਹ ਗਉੜੀ ਰਾਗ ਦੇ ਵਿੱਚੋਂ ਸੁਣਿਆ ਹੈ। ਹਰ ਮਨੁੱਖ ਆਪਣੇ ਜੀਵਨ ਦੇ ਵਿੱਚ ਸੁੱਖ ਦੀ ਤਲਾਸ਼ ਕਰ ਰਿਹਾ ਹੈ ਜੀ। ਆਮ ਤੌਰ ਦੇ ਉੱਤੇ ਸੰਸਾਰ ਦੇ ਬਹੁਤੇ ਲੋਕਾਂ ਦੀ ਮਾਨਸਿਕ ਅਵਸਥਾ ਇਹੋ ਬਣ ਚੁੱਕੀ ਹੈ ਕਿ ਜਿਸ ਕੋਲ ਬਹੁਤ ਜ਼ਿਆਦਾ ਸੰਸਾਰ ਦੇ ਪਦਾਰਥ ਹੋਵਣਗੇ, ਜ਼ਮੀਨ ਜਾਇਦਾਦ ਹੋਏਗੀ, ਉਹੀਓ ਮਨੁੱਖ ਸੁਖਮਈ ਜੀਵਨ ਬਤੀਤ ਕਰ ਸਕੇਗਾ। ਇਸੇ ਲਈ ਲੋਕਾਂ ਦਾ ਸਾਰਾ ਜੀਵਨ ਨਿਕਲ ਜਾਂਦਾ ਹੈ ਕਈ ਵਾਰੀ ਸੰਸਾਰ ਦੇ ਪਦਾਰਥਾਂ ਨੂੰ ਇਕੱਠਿਆਂ ਕਰਦਿਆਂ ਹੋਇਆਂ। ਬਹੁਤ ਧਨ ਪਦਾਰਥ ਵੀ ਜੋੜ ਲਏ ਜਾਂਦੇ ਨੇ, ਪਰ ਜੇ ਉਸ ਤੋਂ ਬਾਅਦ ਆਪਾਂ ਉਹਨਾਂ ਲੋਕਾਂ ਦੇ ਪਾਸੋਂ ਇਹ ਜਾਣਨ ਦੀ ਕੋਸ਼ਿਸ਼ ਕਰੀਏ ਕਿ ਭਾਈ ਹੁਣ ਤੇ ਤੁਹਾਡੇ ਕੋਲੇ ਬਹੁਤ ਜ਼ਮੀਨ ਜਾਇਦਾਦ ਹੈਗੀ ਹੈ, ਕੀ ਤੁਸੀਂ ਹੁਣ ਸੁਖੀ ਹੋ? ਤੁਸੀਂ ਹੁਣ ਖੁਸ਼ ਹੋ? ਇਹ ਠੀਕ ਹੈ ਕਿ ਬਹੁਤ ਜ਼ਿਆਦਾ ਪੈਸੇ ਨਾਲ ਦੁਨੀਆ ਦੇ ਪਦਾਰਥਾਂ ਨੂੰ ਖਰੀਦਿਆ ਜਾ ਸਕਦਾ ਹੈ, ਜੀਵਨ ਦੇ ਵਿੱਚ ਕਈ ਤਰ੍ਹਾਂ ਦੀਆਂ ਸਹੂਲਤਾਂ ਨੇ ਜਿਹੜੀਆਂ ਉਹ ਪੈਦਾ ਕੀਤੀਆਂ ਜਾ ਸਕਦੀਆਂ ਨੇ, ਪਰ ਇਸ ਗੱਲ ਦੀ ਗਰੰਟੀ ਕੋਈ ਨਹੀਂ ਗੀ ਕਿ ਇਹਦੇ ਨਾਲ ਸੁੱਖ ਮਿਲ ਜਾਏ। ਇਹ ਠੀਕ ਹੈ, ਪੈਸੇ ਦੇ ਨਾਲ ਬਹੁਤਾਤ ਵਧੀਆ ਢੰਗ ਦੇ ਨਾਲ, ਵਧੀਆ ਲੱਕੜ ਦਾ ਬਣਿਆ ਹੋਇਆ, ਨਰਮ ਗਦੈਲੇ ਵਾਲਾ ਪਲੰਘ ਖਰੀਦਿਆ ਜਾ ਸਕਦਾ ਹੈ, ਪਰ ਕੀ ਨੀਂਦ ਹੈ ਜਿਹੜੀ ਸਕੂਨ ਦੀ, ਉਹ ਵੀ ਖਰੀਦੀ ਜਾ ਸਕਦੀ ਹੈ? ਲੋਕ ਕੋਸ਼ਿਸ਼ ਕਰ ਹਟੇ ਨੇ, ਬੜੇ ਬੰਦੇ ਨੇ, ਨੀਂਦ ਦੀਆਂ ਗੋਲੀਆਂ ਲੈਂਦੇ ਆ, ਇੰਜੈਕਸ਼ਨ ਲਵਾਉਂਦੇ ਆ, ਪਰ ਫਿਰ ਇੱਕ ਦਿਨ ਵੇਲਾ ਆਉਂਦਾ ਹੈ, ਉਹ ਚੀਜ਼ਾਂ ਵੀ ਕੰਮ ਕਰਨੀਆਂ ਬੰਦ ਕਰ ਦਿੰਦੀਆਂ ਨੇ। ਸਕੂਨ ਕਿਉਂ ਨਾ ਆਇਆ, ਚੈਨ ਕਿਉਂ ਨਾ ਆਇਆ? ਅਮੂਮਨ ਜਦੋਂ ਆਪਾਂ ਦੇਖਦੇ ਹਾਂ ਤੇ ਬਹੁਤੇ ਅਮੀਰ ਨੇ ਜਿਹੜੇ, ਉਹ ਹੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਨੇ, ਉਹ ਹੀ ਜ਼ਿਆਦਾ ਸਟ੍ਰੈਸ ਦੇ ਵਿੱਚ ਨੇ। ਕਾਰਨ ਕੀ ਹੈ ਜੀ? ਇਸੇ ਲਈ ਸਤਿਗੁਰਾਂ ਨੇ ਤੇ ਬੜਾ ਸਪਸ਼ਟ ਕੀਤਾ ਬਾਣੀ ਦੇ ਅੰਦਰ, ਕਹਿੰਦੇ ਭੁਲੇਖਾ ਹੈ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਜਿੱਥੇ ਬਹੁਤ ਜ਼ਿਆਦਾ ਪਦਾਰਥ ਹੈ ਨਾ, ਉੱਥੇ ਚਿੰਤਾਵਾਂ ਵੀ ਬੇਅੰਤ ਤਰ੍ਹਾਂ ਦੀਆਂ ਹੈਗੀਆਂ ਨੇ। ਇਹ ਉਹ ਮਨੁੱਖ ਜਾਣਦੇ ਹੈ। ਪਰ ਦੂਸਰੇ ਬੰਨੇ ਜਿਹਦੇ ਕੋਲ ਇਹਨਾਂ ਚੀਜ਼ਾਂ ਦੀ ਅਣਹੋਂਦ ਹੈ, ਉਹਦੇ ਮਨ ਦੇ ਵਿੱਚ ਇਹ ਖਿਆਲ ਚੱਲਦਾ ਹੈ ਕਿ ਸੁੱਖ ਤੇ ਪਦਾਰਥਾਂ ਦੇ ਵਿੱਚ ਹੀ ਪਿਆ ਹੋਇਆ ਹੈ ਜੀ। ਉਹ ਫਲਾਨੇ ਬੰਦੇ ਕੋਲ ਇੰਨੇ ਪਦਾਰਥ ਹੈ ਨਾ, ਉਹ ਸੁਖੀ ਹੈ। ਪਰ ਸੱਚੀ ਗੱਲ ਇਹ ਹੈ, ਉਹਦੇ ਕੋਲ ਸੁੱਖ ਨਹੀਂ ਗਾ, ਪਰ ਉਹਦੇ ਘਰ ਦੀਆਂ ਬਾਹਰ ਦੀਆਂ ਸੋਹਣੀਆਂ ਕੰਧਾਂ, ਉਹਦੇ ਤਨ ਉੱਤੇ ਪਾਏ ਸੋਹਣੇ ਕੱਪੜੇ, ਉਹਦੇ ਕੋਲੇ ਮੌਜੂਦ ਮਹਿੰਗੀਆਂ ਗੱਡੀਆਂ, ਲਗਜ਼ਰੀ ਲਾਈਫ ਹੈ ਜਿਹੜੀ, ਉਹ ਦੂਜਿਆਂ ਦੇ ਅੰਦਰ ਇਸ ਖਿਆਲ ਨੂੰ ਜਨਮ ਦਿੰਦੀ ਹੈ। ਤੇ ਇਸ ਲਈ ਜਿਨ੍ਹਾਂ ਕੋਲ ਕੁਝ ਨਹੀਂ ਗਾ, ਉਹ ਫਿਰ ਇਧਰਲੇ ਪਾਸੇ ਨੂੰ ਦੌੜਦੇ ਨੇ। ਪਾਤਸ਼ਾਹ ਦੱਸਦੇ ਹੈ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਉਹ ਭਟਕਦੇ ਨੇ, ਹਰ ਤਰ੍ਹਾਂ ਦੀ ਕੋਸ਼ਿਸ਼ ਕਰਦੇ ਹੈ ਕਿ ਕਿਵੇਂ ਨਾ ਕਿਵੇਂ ਅਸੀਂ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕਰੀਏ, ਫਿਰ ਸਾਡੇ ਜੀਵਨ ਦੇ ਵਿੱਚ ਸੁੱਖ ਆਏਗਾ। ਪਰ ਗੁਰੂ ਸਾਹਿਬ ਨੇ ਦੱਸਿਆ, ਮਹਾਰਾਜ ਕਹਿਣ ਲੱਗੇ, ਦੁਹੂ ਬਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਕਹਿੰਦੇ ਅਸਲੀ ਤੇ ਉਹ ਹੈ ਜਿਹੜਾ ਇਹਨਾਂ ਦੋਨਾਂ ਅਵਸਥਾਵਾਂ ਦੇ ਵਿੱਚੋਂ ਮੁਕਤ ਹੋ ਚੁੱਕਾ ਹੈ। ਦੋਨਾਂ ਚੀਜ਼ਾਂ ਦੇ ਵਿੱਚ ਮਿਹਨਤ ਕਰਦਾ, ਕੋਈ ਸ਼ੱਕ ਨਹੀਂ, ਪਰ ਐਸਾ ਨਹੀਂਗਾ ਕਿ ਉਹਦੇ ਅੰਦਰ ਕਿਤੇ ਲਾਲਚ ਹੋਵੇ ਵੀ ਮੇਰੇ ਕੋਲ ਬਹੁਤ ਕੁਝ ਚਾਹੀਦਾ। ਉਹਦੇ ਕੋਲ ਸੰਤੁਸ਼ਟੀ ਹੈ। ਉਹਦੇ ਜੀਵਨ ਦੇ ਵਿੱਚ ਜੇ ਉਹ ਮਹਿਲ 'ਚ ਰਹਿ ਰਿਹਾ ਤਾਂ ਵੀ ਸੰਤੁਸ਼ਟ ਹੈ, ਜੇ ਉਹ ਝੌਂਪੜੀ 'ਚ ਰਹਿ ਰਿਹਾ ਤਾਂ ਵੀ ਸੰਤੁਸ਼ਟ ਹੈ, ਜੇ ਉਹ 36 ਤਰ੍ਹਾਂ ਦੇ ਭੋਜ ਖਾ ਰਿਹਾ ਤਾਂ ਵੀ ਸੰਤੁਸ਼ਟ ਹੈ, ਜੇ ਉਹ ਲੂਣ ਮਿਰਚ ਨਾਲ ਰੋਟੀ ਖਾ ਰਿਹਾ ਤਾਂ ਵੀ ਸੰਤੁਸ਼ਟ ਹੈਗਾ। ਪਰ ਇਹੋ ਜਿਹਾ ਇਨਸਾਨ ਲੱਭਣਾ ਔਖਾ ਹੈ ਜੀ। ਤੇ ਇਹੀ ਉਹ ਸੁੱਖ ਦੀ ਅਵਸਥਾ ਹੈਗੀ ਹੈ। ਇਹ ਪ੍ਰਾਪਤ ਕੀਤੀ ਜਾ ਸਕਦੀ ਹੈ। ਪ੍ਰਾਪਤ ਕਿੱਥੋਂ ਹੋਏਗੀ? ਮਹਾਰਾਜ ਨੇ ਅੱਜ ਸਾਡੇ ਨਾਲ ਇਹ ਸਾਂਝ ਪਾਈ ਹੈ ਜੀ। ਗੁਰੂ ਸਾਹਿਬ ਕਹਿੰਦੇ, ਸਾਧੋ, ਇਹ ਸੰਬੋਧਨ ਹੈ ਸਾਡੇ ਸਾਰਿਆਂ ਦੇ ਵਾਸਤੇ, ਰਾਮ ਸ਼ਰਨ, ਸ਼ਰਨ ਦੇ ਨੰਨੇ ਨੂੰ ਸਿਹਾਰੀ ਪਈ ਹੋਈ ਹੈ, ਭਾਵ ਰਾਮ ਦੀ ਸ਼ਰਨ ਪਿਆ। ਰਾਮ ਕਿਹੜਾ? ਜਿਹੜਾ ਕਣ ਕਣ ਵਿੱਚ ਰਮਿਆ ਹੋਇਆ, ਹਰ ਜਗ੍ਹਾ ਮੌਜੂਦ ਹੈ, ਪਰਮੇਸ਼ਰ, ਅਕਾਲ ਪੁਰਖ, ਵਾਹਿਗੁਰੂ। ਕਹਿੰਦੇ ਉਹਦੀ ਸ਼ਰਨ ਵਿੱਚ ਪਿਆ ਬਿਸਰਾਮਾ, ਆਤਮਿਕ ਸੁੱਖ ਮਿਲਦਾ ਹੈ। ਇਹ ਜਿਹੜਾ ਮਨ ਵਿਸ਼ੇ ਵਿਕਾਰਾਂ ਦੇ ਵਿੱਚ ਭਟਕਦਾ ਫਿਰਦਾ ਹੈ ਨਾ, ਇਹਦੀ ਭਟਕਣਾ ਸਮਾਪਤ ਹੋ ਜਾਂਦੀ ਹੈ। ਆਪਾਂ ਦੇਖਿਆ ਹੈ ਨਾ, ਗੱਲ ਭਟਕਣਾ ਦੀ ਓਨਾ ਸਮਾਂ ਹੁਣ ਸੁਨਿਆਰੇ ਵੀਰ ਜਦੋਂ ਕੁਠਾਲੀ ਦੇ ਵਿੱਚ ਸੋਨਾ ਪਾਉਂਦੇ ਆ, ਉਹਦੀ ਜਿੰਨਾ ਚਿਰ ਅਸ਼ੁੱਧਤਾ ਹੈ ਨਾ, ਤੇ ਉਹ ਸੋਨਾ ਦੌੜਦਾ ਹੈ ਵਿੱਚ ਉਹਦੇ। ਬਿਲਕੁਲ ਇਸੇ ਤਰ੍ਹਾਂ ਮਨ ਵੀ ਜਿੰਨਾ ਚਿਰ ਅਸ਼ੁੱਧ ਹੈ ਨਾ, ਜਿਵੇਂ ਜਿਵੇਂ ਇਹਨੂੰ ਦੁਨੀਆਦਾਰੀ ਦਾ ਸੇਕ ਲੱਗਦਾ, ਇਹ ਦੌੜਦਾ ਹੈ, ਭੱਜਦਾ ਹੈ, ਨੱਠਦਾ ਹੈ, ਟਿਕ ਸਕਦਾ ਹੀ ਨਹੀਂਗਾ। ਜਦੋਂ ਇਹਦੀ ਖੋਟ ਕੱਢੀ ਜਾਏਗੀ, ਜਦੋਂ ਇਹ ਸ਼ੁੱਧ ਹੋ ਜਾਏਗਾ, ਉਦੋਂ ਇਹ ਟਿਕ ਜਾਏਗਾ। ਸੁੱਖ ਹੀ ਉਦੋਂ ਹੈ ਜੀ। ਆਪਾਂ ਸਫ਼ਰ ਕਰ ਰਹੇ ਹੈਗੇ ਆ ਤੇ ਜੇ ਗੱਡੀ, ਸੜਕ ਹੈ, ਜਿਹੜਾ ਰੋਡ ਹੈ, ਉਹ ਖਰਾਬ ਹੋਵੇ, ਉੱਪਰ ਥਾਂ ਹੋਈ ਜਾਈਏ ਉਹਦੇ ਵਿੱਚ, ਹੈ ਨਾ, ਤੇ ਕੁਦਰਤੀ ਗੱਲ ਹੈ ਸਫ਼ਰ ਦਾ ਆਨੰਦ ਨਹੀਂ ਆਏਗਾ, ਬੜਾ ਦੁੱਖ ਮਹਿਸੂਸ ਹੋਏਗਾ। ਜੀਵਨ ਵੀ ਇੱਕ ਸਫ਼ਰ ਹੈ ਜੀ। ਹੁਣ ਇਹਦਾ ਜਿਹੜਾ ਮਾਰਗ ਹੈਗਾ, ਉਹਦੇ 'ਚ ਮਨ ਉੱਪਰ ਥੱਲੇ ਹੁੰਦਾ ਰਹਿੰਦਾ ਹੈ, ਕਿਤੇ ਉਦਾਸ ਹੋ ਗਿਆ, ਕਿਤੇ ਖੁਸ਼ ਹੋ ਗਿਆ। ਇਹੋ ਜਿਹੀਆਂ ਜਿਹੜੀਆਂ ਅਵਸਥਾਵਾਂ ਨੇ ਨਾ, ਉਹ ਫਿਰ ਜੀਵਨ ਨੂੰ ਦੁਖੀ ਕਰਦੀਆਂ ਨੇ ਜੀ, ਬੇਚੈਨੀ ਪੈਦਾ ਕਰਦੀਆਂ ਜੀਵਨ ਦੇ ਅੰਦਰ। ਤੇ ਗੁਰੂ ਸਾਹਿਬ ਦੱਸਦੇ ਆ, ਮਹਾਰਾਜ ਕਹਿੰਦੇ ਜੇ ਤੂੰ ਸੁੱਖ ਚਾਹੁੰਦਾ ਹੈ ਨਾ, ਵਾਹਿਗੁਰੂ ਦੀ ਸ਼ਰਨ ਵਿੱਚ ਚਲਾ ਜਾ ਜੀ। ਪਰ ਸ਼ਰਨ ਵਿੱਚ ਜਾਣ ਲੱਗਿਆਂ ਇਹ ਗੱਲ ਚੇਤੇ ਰੱਖੀਂ, ਤੈਨੂੰ ਆਪਣਾ ਆਪਾ ਛੱਡਣਾ ਪੈਣਾ ਹੈ, ਆਪਣੀ ਮੱਤ ਛੱਡਣੀ ਪੈਣੀ ਹੈ ਤੇ ਆਪਣੇ ਆਪ ਨੂੰ ਵਾਹਿਗੁਰੂ ਜੀ ਦੇ ਅੱਗੇ ਸੌਂਪਣਾ ਪੈਣਾ ਹੈ ਕਿ ਹੁਣ ਜਿਵੇਂ ਤੁਹਾਡੀ ਮਰਜ਼ੀ ਹੈ ਨਾ, ਤੁਸੀਂ ਮੈਨੂੰ ਉਵੇਂ ਤੋਰ ਸਕਦੇ ਹੋ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ, ਜਹਾਂ ਖਿੰਚੈ ਤਹਾਂ ਜਾਉ। ਜਿਉ ਭਾਵੈ ਤਿਉ ਰਾਖੋ ਸੁਆਮੀ। ਇਹ ਸਾਡੇ ਗਲੇ ਤੇ ਜੰਜੀਰ ਪੈ ਚੁੱਕੀ ਹੈ ਤੁਹਾਡੀ, ਜਿੱਥੇ ਮਰਜ਼ੀ ਤੁਸੀਂ ਖਿੱਚ ਕੇ ਲੈ ਜਾਓ, ਜਿਵੇਂ ਤੁਹਾਨੂੰ ਭਾ ਰਿਹਾ, ਦੁੱਖ 'ਚ ਰੱਖੋ, ਸੁੱਖ 'ਚ ਰੱਖੋ, ਭੁੱਖ 'ਚ ਰੱਖੋ, ਆਪਾਂ ਸੈਟਿਸਫਾਈ। ਜੀਵਨ ਦੀ ਉਹ ਅਵਸਥਾ ਜਿੱਥੇ ਆਣ ਕੇ ਵਾਕਈ ਮੇਰੀ ਕੋਈ ਡਿਮਾਂਡ ਨਹੀਂ ਗੀ, ਸਭ ਤੁਹਾਡੇ ਉੱਤੇ ਛੱਡ ਦਿੱਤਾ ਹੈ ਜੀ, ਤੁਹਾਡੇ ਉੱਤੇ। ਇਬਰਾਹਿਮ ਆਪਣੇ ਘਰ ਦੇ ਅੰਦਰ ਨਾ ਗੁਲਾਮ ਨੂੰ ਖਰੀਦ ਕੇ ਲੈ ਕੇ ਆਇਆ ਸੀਗਾ ਜੀ, ਜਿਨ੍ਹਾਂ ਵੇਲਿਆਂ ਦੇ ਵਿੱਚ ਗੁਲਾਮ ਵਿਕਿਆ ਕਰਦੇ ਸਨ। ਉਹਨੇ ਗੁਲਾਮ ਨੂੰ ਪੁੱਛਿਆ, ਕਹਿਣ ਲੱਗਿਆ ਵੀ ਤੇਰਾ ਨਾਮ ਕੀ ਹੈ? ਉਹ ਕਹਿੰਦਾ ਜੋ ਤੁਹਾਨੂੰ ਚੰਗਾ ਲੱਗੇ। ਉਹਨੇ ਫਿਰ ਪੁੱਛਿਆ ਤੂੰ ਕੀ ਖਾਏਂਗਾ? ਕਹਿੰਦਾ ਜੋ ਤੁਹਾਨੂੰ ਚੰਗਾ ਲੱਗੇ ਉਹ ਮੇਰੇ ਲਈ ਵਧੀਆ ਹੈ। ਕਿੱਥੇ ਪਏਂਗਾ? ਕਹਿੰਦਾ ਜਿੱਥੇ ਤੁਸੀਂ ਕਹਿ ਦੋਗੇ। ਪਹਿਨਣ ਲਈ ਕੋਈ ਖਾਸ ਤੇਰੇ ਕੱਪੜਿਆਂ ਦੀ ਡਿਮਾਂਡ ਹੋਵੇ? ਕਹਿੰਦਾ ਜੋ ਤੁਸੀਂ ਦੇ ਦਿਓ ਉਹੀਓ ਭਲੇ ਨੇ। ਕੁਛ ਹੋਰ ਸਵਾਲ ਜਵਾਬ ਹੋਏ ਤੇ ਉਹਨੇ ਬੜੀ ਸਮਰਪਿਤ ਭਾਵਨਾ ਨਾਲ ਗੁਲਾਮ ਨੇ ਆਖਿਆ ਜਿਵੇਂ ਤੁਹਾਨੂੰ ਚੰਗਾ ਲੱਗੇ।
ਤੇ ਉਹਨੇ ਪੁੱਛਿਆ, ਇਬਰਾਹਿਮ ਨੇ, ਕਹਿਣ ਲੱਗਿਆ ਵੀ ਯਾਰ, ਤੇਰੀ ਆਪਣੀ ਕੋਈ ਇੱਛਾ ਨਹੀਂ ਗੀ? ਤੇ ਗੁਲਾਮ ਕਹਿਣ ਲੱਗਿਆ, ਗੁਲਾਮ ਦੀ ਕਾਹਦੀ ਇੱਛਾ? ਜੇ ਉਹ ਇੱਛਾ ਕਰੇਗਾ ਵੀ ਨਾ, ਤੇ ਉਹ ਨੁਕਸਾਨ ਖਾ ਸਕਦਾ ਹੈ। ਉਹਨੂੰ ਆਪਣੇ ਸੁਆਮੀ ਤੇ ਭਰੋਸਾ ਰੱਖਣਾ ਚਾਹੀਦਾ ਹੈ ਕਿ ਉਹਦਾ ਸੁਆਮੀ ਉਹਨੂੰ ਖਾਣ ਲਈ ਵਧੀਆ ਦੇਵੇਗਾ, ਰਹਿਣ ਲਈ ਥਾਂ ਵੀ ਵਧੀਆ ਦੇਵੇਗਾ। ਉਹਦੇ ਸੁਆਮੀ ਨੂੰ ਉਹਦਾ ਖਿਆਲ ਹੈ ਜੇ, ਉਹਨੂੰ ਭਰੋਸਾ ਰੱਖਣਾ ਚਾਹੀਦਾ ਆਪਣੇ ਸੁਆਮੀ ਉੱਤੇ। ਇਬਰਾਹਿਮ ਨੇ ਉਹਦੇ ਪੈਰ ਪਕੜ ਲਏ, ਕਹਿਣ ਲੱਗਿਆ, ਮੈਂ ਅਜੇ ਤੱਕ ਆਪਣੇ ਆਪ ਨੂੰ ਖੁਦਾ ਦਾ ਗੁਲਾਮ ਕਹਿੰਦਾ ਸਾਂ, ਪਰ ਮੈਨੂੰ ਨਹੀਂ ਪਤਾ ਸੀ ਕਿ ਦਾਸ ਦਾ ਸੁਭਾਅ ਕਿਹੋ ਜਿਹਾ ਚਾਹੀਦਾ ਹੈ। ਤੇਰਾ ਧੰਨਵਾਦ ਹੈ, ਤੈਨੂੰ ਮੈਂ ਗੁਲਾਮੀ ਤੋਂ ਮੁਕਤ ਕਰ ਦਿੱਤਾ ਹੈ। ਤੇ ਜਿਸ ਦਿਨ ਅਸੀਂ ਵੀ ਇੰਜ ਸਮਰਪਿਤ ਹੋ ਜਾਵਾਂਗੇ ਨਾ, ਤੁਸੀਂ ਵੇਖਣਾ ਸਹੀ ਜੇ, ਵਾਹਿਗੁਰੂ ਆਪ ਸਾਡੀ ਹਿਫਾਜ਼ਤ ਕਰੇਗਾ ਜੀ, ਮਾਇਆ ਕੁਛ ਨਹੀਂ ਵਿਗਾੜ ਸਕੇਗੀ। ਗੁਰੂ ਸਾਹਿਬ ਨੇ ਕਿਹਾ, ਸਾਧੋ ਰਾਮ ਸ਼ਰਨ ਬਿਸਰਾਮਾ। ਕਹਿਣ ਲੱਗੇ, ਹੇ ਸਤਸੰਗੀਓ, ਵਾਹਿਗੁਰੂ ਦੀ ਸ਼ਰਨ ਪਿਆਂ ਹੀ ਸੁਖ ਦੀ ਪ੍ਰਾਪਤੀ ਹੋਏਗੀ, ਮਨ ਟਿਕੇਗਾ ਜੀ। ਵੇਦ ਪੁਰਾਨ ਪੜ੍ਹੇ ਕੋ ਇਹ ਗੁਣ। ਆਮ ਲੋਕ ਕਹਿ ਦਿੰਦੇ, ਪਾਠ ਕਰਨ ਦਾ ਕੀ ਫਾਇਦਾ ਹੈ ਜੀ? ਹੁਣ ਗੁਰੂ ਸਾਹਿਬ ਦੱਸ ਰਹੇ ਹੈ, ਇਹ ਸਾਡੀ ਸੁਰਤ 'ਚ ਹੋਣੀਆਂ ਚਾਹੀਦੀਆਂ ਨੇ ਗੱਲਾਂ। ਕੀ ਬੈਨੀਫਿਟ ਅਸੀਂ ਜੇ ਪਾਠ ਕਰ ਰਹੇ ਹਾਂ, ਉਹਦਾ ਕੀ ਲਾਭ ਹੋਏਗਾ ਜੀ? ਮਹਾਰਾਜ ਦੱਸ ਰਹੇ ਆ, ਕਹਿੰਦੇ ਧਾਰਮਿਕ ਗ੍ਰੰਥਾਂ ਦਾ ਪਾਠ ਕਰਨ ਦੇ ਨਾਲ ਸਿਮਰੇ ਹਰ ਕੋ ਨਾਮਾ। ਕਹਿੰਦੇ ਜਿਹੜੀ ਤੇਰੀ ਸਿਮਰਤੀ ਹੈ ਨਾ, ਉਹ ਫਿਰ ਪਰਮੇਸ਼ਰ ਦੇ ਨਾਮ ਅੰਦਰ ਜੁੜਦੀ ਹੈ। ਫਿਰ ਹਰ ਵਕਤ ਅੱਠੇ ਪਹਿਰ ਤੂੰ ਉਹਦਾ ਨਾਮ ਸਿਮਰ ਰਿਹਾ ਹੁੰਦਾ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ। ਫਿਰ ਤੂੰ ਕੱਲਾ ਪੜ੍ਹਦਾ ਨਹੀਂ, ਪਰ ਕਾ ਬੁਰਾ ਨਾ ਰਾਖੋ ਚੀਤ, ਤੂੰ ਉਹਦੇ ਤੇ ਅਮਲ ਵੀ ਕਰਦਾ, ਤੂੰ ਕਿਸੇ ਦਾ ਬੁਰਾ ਨਹੀਂ ਰੱਖਦਾ। ਕੋਈ ਤੇਰੇ ਨਾਲ ਬੁਰਾ ਕਰ ਵੀ ਜਾਵੇ ਤਾਂ ਵੀ ਤੂੰ ਆਪਣੇ ਮਨ 'ਚ ਉਹਦੇ ਲਈ ਬੁਰਿਆਈ ਨਹੀਂ ਰੱਖੇਗਾ। ਤੈਨੂੰ ਚੇਤਾ ਹੈ ਨਾ, ਤੂੰ ਫਿਰ ਪੜ੍ਹਦਾ ਥੋੜ੍ਹੀ ਹੈ ਕੱਲਾ। ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਇਹ ਥੋੜ੍ਹੀ ਹੈ ਵੀ ਜੇ ਕੋਈ ਤੈਨੂੰ ਮਾੜਾ ਬੋਲੇ ਤੇ ਤੂੰ ਵੀ ਮਾੜਾ ਬੋਲਣ ਲੱਗ ਜਾਏਗਾ। ਬਿਲਕੁਲ ਨਹੀਂ ਕਰਦੇ। ਇਹ ਸਾਰਾ ਸਿਮਰਨ ਹੀ ਹੈ ਜੇ। ਇਹ ਸ਼ੁਰੂ ਹੋ ਜਾਂਦਾ, ਇਹ ਪਾਠ ਕਰਕੇ ਅਚੀਵ ਕਰਦਾ ਹੈ ਬੰਦਾ। ਜਦੋਂ ਆਪਾਂ ਪਾਠ ਕਰਦੇ ਹਾਂ, ਉਦੋਂ ਫਿਰ ਆਪਣੀ ਸੁਰਤ ਦੇ ਵਿੱਚ ਇਹ ਗੱਲਾਂ ਰਹਿੰਦੀਆਂ ਨੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਭਾਈ ਕਰਮਾਂ ਦੀ ਖੇਡ ਹੈ, ਜਿਹਦੇ ਕਰਮ ਚੰਗੇ ਉਹ ਵਾਹਿਗੁਰੂ ਜੀ ਦੇ ਨੇੜੇ, ਜਿਹਦੇ ਕਰਮ ਮਾੜੇ ਉਹ ਵਾਹਿਗੁਰੂ ਜੀ ਤੋਂ ਦੂਰ। ਪ੍ਰੈਕਟੀਕਲ ਲਾਈਫ ਹੈ ਜਿਹੜੀ ਸਾਡੀ ਪ੍ਰੈਕਟਿਸ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਹੈ। ਧਰਮ ਦਾ ਕੁੰਡਾ ਰੱਖ ਦਿੱਤਾ ਗਿਆ ਹੈ ਜੀ, ਉਹ ਵਾਚ ਰਿਹਾ ਹੈ ਸਾਨੂੰ, ਹਮੇਸ਼ਾ ਦੇਖ ਰਿਹਾ ਹੈ ਜੀ ਕਿ ਅਸੀਂ ਕੀ ਕਰ ਰਹੇ ਹਾਂ। ਮਹਾਰਾਜ ਕਹਿੰਦੇ ਧਾਰਮਿਕ ਗ੍ਰੰਥ ਪੜ੍ਹਨ ਦਾ ਇਹ ਲਾਭ ਹੁੰਦਾ ਹੈ ਭਾਈ, ਉਹਦੇ ਵਿੱਚੋਂ ਲਾਹਾ ਪ੍ਰਾਪਤ ਹੁੰਦਾ ਹੈ। ਫਿਰ ਇਹਨੂੰ ਖੋਲ੍ਹ ਦਿੱਤਾ, ਲੋਭ ਮੋਹ ਮਾਇਆ ਮਮਤਾ ਫੁਨ ਉਹ ਬਿਖਿਅਨ ਕੀ ਸੇਵਾ।
ਕਹਿਣ ਲੱਗੇ ਜਿਹੜੇ ਬੰਦੇ ਸਤਸੰਗੀ ਹੋ ਜਾਂਦੇ ਐ, ਸ਼ਬਦ ਦੇ ਨਾਲ ਜੁੜ ਜਾਂਦੇ ਐ, ਫਿਰ ਉਹ ਬੜੀ ਵੱਡੀ ਅਚੀਵਮੈਂਟ ਹਾਸਲ ਕਰਦੇ ਐ। ਲੋਭ ਵਿੱਚ ਨਹੀਂ ਪੈਂਦੇ, ਉਹਨਾਂ ਦਾ ਮਨ ਲਾਲਚੀ ਨਹੀਂ ਹੋਏਗਾ, ਮੋਹ ਮਾਇਆ ਤੋਂ ਨਿਰਲੇਪ ਹੁੰਦੇ ਆ ਜੀ, ਡਿਟੈਚ ਰਹਿੰਦੇ ਨੇ ਰਿਸ਼ਤਿਆਂ ਤੋਂ ਵੀ, ਧਨ ਦੌਲਤ ਤੋਂ ਵੀ, ਜ਼ਮੀਨ ਜਾਇਦਾਦ ਤੋਂ ਵੀ, ਵਡਿਆਈ ਤੋਂ ਵੀ ਬਿਲਕੁਲ ਡਿਟੈਚ ਨੇ, ਕੋਈ ਅਟੈਚਮੈਂਟ ਨਹੀਂ ਗੀ ਕਿਤੇ। ਮਮਤਾ ਫੁਨ ਅਪਣਤ ਤੋਂ ਵੀ, ਔ ਬਿਖਿਅਨ ਕੀ ਸੇਵਾ, ਵਿਸ਼ਿਆਂ ਦੇ ਸੇਵਨ ਤੋਂ ਵੀ ਉਹ ਦੂਰ ਹੋ ਜਾਂਦੇ ਆ। ਐਸਾ ਨਹੀਂ ਵੀ ਉਹ ਔਗਣਾਂ ਦਾ ਜਿਹੜਾ ਹੈਗਾ ਹੈ ਨਾ ਅਨੁਸਰਨ ਕਰਦੇ ਆ। ਆਮ ਤੌਰ ਤੇ ਲਾਈਫ ਇਹੀ ਆ ਜੇ ਬੰਦੇ ਦੀ, ਮਨ ਜਾਣੇ ਸਭ ਬਾਤ ਜਾਣਤ ਹੀ ਔਗਣ ਕਰੇ। ਬੰਦੇ ਨੂੰ ਪਤਾ ਹੈ ਵੀ ਇਹ ਸਭ ਚੀਜ਼ਾਂ ਗਲਤ ਨੇ, ਫਿਰ ਵੀ ਆਪਾਂ ਕਰੀ ਜਾਂਦੇ ਹਾਂ। ਸ਼ਰਾਬ ਬਣਾਉਣ ਵਾਲੇ ਨੂੰ ਉਸ ਬੋਤਲ ਤੇ ਵੀ ਲਿਖ ਦਿੱਤਾ ਹੈ ਸਿਹਤ ਲਈ ਪੀਣੀ ਖਤਰਨਾਕ, ਪਰ ਬੰਦਾ ਛੱਡਣ ਲਈ ਤਿਆਰ ਥੋੜ੍ਹੀ ਹੈ ਕਿਤੇ। ਉਹਦੇ ਆਪਣੇ ਐਕਸਕਿਊਜ਼ ਨੇ ਉਹਦੇ ਉੱਤੇ। ਸਤਿਗੁਰੂ ਸਮਝਾ ਰਹੇ ਆ, ਮਹਾਰਾਜ ਚਾਨਣਾ ਕਰ ਰਹੇ ਆ। ਕਹਿਣ ਲੱਗੇ ਦੇਖੋ ਗੁਰਬਾਣੀ ਪੜ੍ਹਨ ਦਾ ਲਾਭ ਕੀ ਹੈ। ਬੰਦਾ ਲਾਲਚ ਦੇ ਵਿੱਚੋਂ ਬਾਹਰ ਨਿਕਲ ਆਉਂਦਾ ਹੈ, ਅਟੈਚਮੈਂਟ ਵਿੱਚੋਂ ਬਾਹਰ ਨਿਕਲ ਆਉਂਦਾ ਹੈ, ਬੰਦਾ ਅਪਣਤ ਵਿੱਚੋਂ ਬਾਹਰ ਨਿਕਲ ਆਉਂਦਾ ਹੈ, ਬੰਦਾ ਵਿਸ਼ੇ ਵਿਕਾਰਾਂ ਦੇ ਵਿੱਚੋਂ ਬਾਹਰ ਨਿਕਲ ਆਉਂਦਾ। ਹਰਖ ਸੋਗ, ਖੁਸ਼ੀ ਗਮੀ, ਦੌੜ ਹੀ ਇਹਦੀ ਹੈ ਸਾਰੀ। ਖੁਸ਼ੀਆਂ ਲੱਭਦੇ ਫਿਰਦੇ ਹਾਂ, ਗਮ ਆ ਜਾਏ ਉਦਾਸ ਹੋ ਜਾਂਦੇ ਹਾਂ, ਖੁਸ਼ੀਆਂ ਆ ਜਾਣ ਫਿਰ ਵੀ ਅਸੀਂ ਆਪਣੇ ਆਪੇ ਤੋਂ ਬਾਹਰ ਹੋ ਜਾਂਦੇ ਹਾਂ। ਪਰਸੈ ਜੇ ਨਾਹਿਨ, ਕਹਿੰਦੇ ਜਿਹਨੂੰ ਇਹ ਚੀਜ਼ਾਂ ਬਿਲਕੁਲ ਵੀ ਨਹੀਂ ਸ਼ੋਭ ਪਾਉਂਦੀਆਂ ਹੈਗੀਆਂ, ਨਾ ਲਾਲਚ ਉਹਦੇ ਨੇੜੇ ਆ ਪਾਉਂਦਾ ਹੈ, ਨਾ ਮੋਹ ਮਾਇਆ, ਨਾ ਅਪਣਤ, ਨਾ ਵਿਸ਼ੇ ਵਿਕਾਰ, ਨਾ ਸੁੱਖ ਦੁੱਖ, ਖੁਸ਼ੀ ਗਮੀ ਵੀ ਉਹਦੇ ਨੇੜੇ ਨਹੀਂ ਹੁੰਦੀ, ਚੜ੍ਹਦੀ ਕਲਾ 'ਚ ਹਮੇਸ਼ਾ। ਸੋ ਮੂਰਤ ਹੈ ਦੇਵਾ, ਕਹਿੰਦੇ ਉਹ ਰੱਬ ਵਰਗਾ ਹੈ, ਉਹ ਰੱਬ ਮੂਰਤੀ ਹੈ ਜੀ। ਇਸ ਲਈ ਬਾਣੀ ਨੇ ਦੱਸਿਆ ਨਾ, ਹਰ ਕਾ ਸੇਵਕ ਸੋ ਹਰ ਜਿਹਾ, ਜਿਹੜਾ ਰੱਬ ਜੀ ਦਾ ਸੇਵਕ ਹੈ ਨਾ ਉਹ ਰੱਬ ਵਰਗਾ ਹੀ ਹੈ ਜੀ, ਕੋਈ ਫਰਕ ਨਹੀਂ ਗਾ ਜੀ, ਬਿਲਕੁਲ ਵੀ ਕੋਈ ਫਰਕ ਨਹੀਂ ਗਾ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਾ। ਉਹ ਤੇ ਮਾਲਕ ਵਰਗੇ ਹੋ ਜਾਂਦੇ ਆ। ਫਿਰ ਨਾਲ ਦੱਸਦੇ ਆ, ਇੰਨਾ ਹੀ ਨਹੀਂ, ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ ਤਿਉ ਕੰਚਨ ਅਰ ਪੈਸਾ, ਉਸਤਤ ਨਿੰਦਾ ਇਹ ਸਮ ਜਾ ਕੈ ਲੋਭ ਮੋਹ ਫੁਨ ਤੈਸਾ। ਕਹਿੰਦੇ ਜਿਹੜਾ ਬੰਦਾ ਗੁਰਬਾਣੀ ਦੇ ਨਾਲ ਜੁੜ ਜਾਂਦਾ ਹੈ ਨਾ, ਫਿਰ ਉਹਦਾ ਜੀਵਨ ਪਲਟਦਾ ਕਿਵੇਂ ਆ, ਤੁਸੀਂ ਦੇਖੋ ਸਹੀ। ਉਹਦੇ ਲਈ ਸੁਰਗ ਦਾ ਕੋਈ ਲਾਲਚ ਨਹੀਂ ਗਾ, ਨਰਕ ਦਾ ਕੋਈ ਡਰ ਨਹੀਂ ਗਾ, ਅੰਮ੍ਰਿਤ ਬਿਖ ਉਹਦੇ ਲਈ ਇੱਕੋ ਜਿਹੇ ਹੋ ਜਾਂਦੇ ਆ। ਉਹਦੇ ਲਈ ਸੋਨਾ ਤੇ ਤਾਂਬਾ ਇੱਕ ਸਮਾਨ ਨੇ। ਭਾਵ ਉਹ ਲਾਲਚੀ ਬਿਰਤੀ ਤੋਂ ਬਿਲਕੁਲ ਹੀ ਨਿਰਲੇਪ ਹੈਗਾ।
ਉਸਤਤ ਨਿੰਦਾ ਇਹ ਸਮ ਜਾ ਕੇ, ਨਾ ਉਹਨੂੰ ਵਡਿਆਈ ਤਾਈਂ ਕੋਈ ਮਤਲਬ ਹੈ, ਨਾ ਉਹਨੂੰ ਕੋਈ ਨਿੰਦਿਆ ਤਾਈਂ ਮਤਲਬ ਹੈ। ਜੇ ਕੋਈ ਉਹਦੀ ਵਡਿਆਈ ਕਰਦਾ ਉਹ ਤਾਂ ਵੀ ਨਹੀਂ ਫੁੱਲਦਾ, ਜੇ ਕੋਈ ਉਹਦੀ ਨਿੰਦਿਆ ਕਰਦਾ ਉਹ ਤਾਂ ਵੀ ਗੁੱਸਾ ਨਹੀਂ ਜੇ ਖਾਂਦਾ। ਬਿਲਕੁਲ ਸਮਤੋਲ ਹੈ। ਲੋਭ ਮੋਹ ਫੁਨ ਤੈਸਾ, ਲਾਲਚ ਵੀ ਉਹਦੇ ਨੇੜੇ ਨਹੀਂ ਆਉਂਦਾ, ਮੋਹ ਵੀ ਉਹਦੇ ਨੇੜੇ ਨਹੀਂ ਆਉਂਦਾ। ਜਾਣੀ ਇੰਨਾ ਉਹ ਆਪਣੀ ਸੁਰਤ ਨੂੰ ਉੱਚਾ ਚੁੱਕ ਲੈਂਦਾ, ਸ਼ਬਦ ਦੀ ਥੰਮੀ ਦੇ ਦਿੰਦਾ ਉਹ ਆਪਣੀ ਸੁਰਤ ਨੂੰ। ਹੁਣ ਉਹਦੀ ਸੁਰਤ ਨਹੀਂ ਡੋਲਦੀਗੀ, ਹੁਣ ਉਹਦਾ ਮਨ ਨਹੀਂ ਡੋਲਦਾ। ਤੇ ਫਿਰ ਮਹਾਰਾਜ ਕਹਿੰਦੇ ਦੇਖੋ, ਦੁੱਖ ਸੁੱਖ ਇਹ ਬਾਂਧੇ ਜੇ ਨਾਹਿਨ ਤਿਹ ਤੁਮ ਜਾਣੋ ਗਿਆਨੀ। ਕਹਿੰਦੇ ਗਿਆਨੀ ਬੰਦਾ ਕੌਣ ਹੈ? ਗਿਆਨਵਾਨ ਬੰਦਾ ਕਿਹਨੂੰ ਮੰਨਿਆ ਜਾ ਸਕਦਾ? ਇਕੱਲਾ ਕੋਈ ਮਨੁੱਖ ਧਾਰਮਿਕ ਗ੍ਰੰਥ ਪੜ੍ਹਦੇ ਤੇ ਨਾ ਗਿਆਨੀ ਨਹੀਂ ਹੋ ਜਾਂਦਾ। ਕਿਸੇ ਨੇ ਕਿਸੇ ਯੂਨੀਵਰਸਿਟੀ ਤੋਂ ਕੋਈ ਡਿਗਰੀ ਲੈ ਲਈ ਤੇ ਉਹ ਗਿਆਨੀ ਨਹੀਂ ਹੋ ਜਾਂਦਾ। ਮਹਾਰਾਜ ਕਹਿੰਦੇ ਜਿਹੜਾ ਦੁੱਖ ਸੁੱਖ ਵਿੱਚ ਨਹੀਂ ਫਸਿਆ ਹੋਇਆ, ਇਹਦੇ ਵਿੱਚੋਂ ਬਾਹਰ ਨਿਕਲ ਆਇਆ ਹੈ। ਆਮ ਤੇ ਸਾਡੇ ਸਾਰਿਆਂ ਦੇ ਜੀਵਨ ਦੀ ਟ੍ਰੈਜਡੀ ਸੀ, ਬਾਣੀ ਵੀ ਇਸ ਲਈ ਪੜ੍ਹਦੇ ਹਾਂ ਤਾਂ ਕਿ ਜੀਵਨ ਜਿਹੜਾ ਨਾ ਉਹਦੇ 'ਚ ਦੁੱਖ ਨਾ ਆ ਜਾਏ, ਦੁੱਖ ਨਾ ਆ ਜਾਏ। ਪਰ ਦੁੱਖ ਤੇ ਫੇਰ ਵੀ ਆਉਂਦੇ ਆ ਜੀ। ਗੁਰਬਾਣੀ ਇਹ ਦੱਸਦੀ ਹੈ ਸਾਨੂੰ ਕਿ ਜੇ ਤੂੰ ਗੁਰਬਾਣੀ ਨਾਲ ਆਪਣੀ ਸੁਰਤ ਜੋੜ ਲਏਗਾ ਨਾ, ਤੇਰੀ ਅਵਸਥਾ ਬਾਣੀ ਉਸ ਜਗ੍ਹਾ ਦੇ ਉੱਤੇ ਲੈ ਜਾਏਗੀ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨ। ਦੁੱਖ ਆਏਗਾ ਪਰ ਉਹ ਮਹਿਸੂਸ ਨਹੀਂ ਹੋਏਗਾ, ਉਹ ਹਾਵੀ ਨਹੀਂ ਹੋ ਸਕੇਗਾ, ਨਾ ਹੀ ਅੰਦਰ ਕੋਈ ਸੁੱਖ ਦੀ ਤਲਬ ਰਹੇਗੀ। ਬੰਦਾ ਇਹਨਾਂ ਮੈਂਟਲੀ ਪ੍ਰਿਪੇਅਰ ਹੋ ਜਾਂਦਾ ਹੈ ਨਾ, ਅੱਜ ਦੁੱਖ ਹੈ, ਇਹਨਾਂ ਨੂੰ ਪਤਾ ਇਹਨੇ ਕੱਲ ਨੂੰ ਚਲੇ ਜਾਣਾ, ਸੁੱਖ ਆ ਜਾਏਗਾ। ਤੇ ਜੇ ਅੱਜ ਸੁੱਖ ਹੈ ਨਾ, ਇਸ ਤਰ੍ਹਾਂ ਜੀਵਨ ਬਤੀਤ ਕਰ ਰਿਹਾ ਕਿ ਕੱਲ ਨੂੰ ਦੁੱਖ ਵੀ ਆ ਸਕਦਾ ਹੈ, ਇਹਨਾਂ ਮੈਂਟਲੀ ਪ੍ਰਿਪੇਅਰ ਆ ਉਹ। ਸੋ ਇਹਨਾਂ 'ਚ ਬੱਝਿਆ ਹੋਇਆ ਨਹੀਂ, ਨਾ ਉਹਦੇ ਅੰਦਰ ਸੁੱਖ ਦਾ ਲਾਲਚ ਹੈ, ਨਾ ਦੁੱਖ ਦਾ ਡਰ ਹੈ। ਜੋ ਮਨੁੱਖ ਜਿੰਨਾ ਸੁੱਖ ਦਾ ਲਾਲਚ ਹੋਏਗਾ ਓਨਾ ਦੁੱਖ ਤੋਂ ਡਰੇਗਾ, ਜਾਂ ਇਹ ਕਹਿ ਲਓ ਜਿਹੜਾ ਜਿੰਨਾ ਦੁੱਖ ਤੋਂ ਡਰ ਰਿਹਾ ਨਾ, ਓਨਾ ਉਹਦੇ ਅੰਦਰ ਸੁੱਖ ਦਾ ਲਾਲਚ ਹੈ। ਇੱਥੇ ਹੀ ਖੇਡ ਖਰਾਬ ਹੋ ਜਾਂਦੀ ਹੈ। ਪਰ ਮਹਾਰਾਜ ਕਹਿੰਦੇ ਜਿਹੜੇ ਗਿਆਨਵਾਨ ਮਨੁੱਖ ਨੇ ਨਾ, ਉਹ ਇਸ ਖੇਡ ਵਿੱਚੋਂ ਬਾਹਰ ਨਿਕਲ ਗਏ ਆ। ਉਹਨਾਂ ਲਈ ਸੁੱਖ ਦੁੱਖ ਕੋਈ ਮਾਇਨੇ ਨਹੀਂ ਰੱਖਦਾ। ਉਹਨੂੰ ਪਤਾ ਹੈ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ ਹੈ, ਇਹਦੇ ਕੱਪੜੇ ਅੱਜ ਸੁੱਖ ਹੈ, ਕੱਲ ਨੂੰ ਦੁੱਖ ਆ ਜਾਏਗਾ। ਜੀਵਨ ਦਾ ਸਵਾਦ ਵੀ ਇਹਦੇ ਵਿੱਚੋਂ ਜਾਣਦੇ ਆ। ਇੱਕ ਰਸ ਵਿੱਚ ਸਵਾਦ ਥੋੜੀ ਹੈ ਕਿਤੇ। ਸੁੱਖ ਦੀ ਵੈਲਿਊ ਤਾਂ ਹੈ ਜੇ ਦੁੱਖ ਹੈਗਾ, ਜੇ ਦੁੱਖ ਹੀ ਨਾ ਹੋਵੇ ਤੇ ਸੁੱਖ ਦੀ ਕੀਮਤ ਕਾਹਦੀ ਹੈ ਜੀ। ਹੁਣ ਸਤਿਗੁਰੂ ਸਮਝਾ ਰਹੇ ਹੈ, ਨਾਨਕ ਮੁਕਤ ਤਹ ਤੁਮ ਜਾਣੋ ਤਹ ਤੁਮ ਮਾਨੋ ਇਹ ਬਿਧ ਕੋ ਜੋ ਪ੍ਰਾਨੀ। ਮਹਾਰਾਜ ਦੱਸਦੇ ਪਏ ਆ, ਕਹਿੰਦੇ ਹੇ ਨਾਨਕ, ਉਸੇ ਮਨੁੱਖ ਨੂੰ ਜਿਉਂਦੇ ਜੀ ਮੁਕਤ ਮੰਨਿਆ ਜਾ ਸਕਦਾ ਜਿਹਨੇ ਇਹ ਢੰਗ ਤਰੀਕਾ ਸਿੱਖ ਲਿਆ ਜਿਹੜਾ ਬਿਆਨ ਕੀਤਾ ਗਿਆ ਹੈ।
ਜਿਹੜਾ ਰੱਬ ਜੀ ਦੀ ਸ਼ਰਨ ਵਿੱਚ ਚਲਾ ਗਿਆ ਹੈ, ਜਿਹਨੇ ਬਾਣੀ ਦੇ ਵਿੱਚੋਂ ਹਰ ਗੁਣ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਏ ਨੇ, ਜਿਹਨੇ ਆਪਣੇ ਮਨ ਨੂੰ, ਆਪਣੀ ਸੁਰਤ ਨੂੰ ਸ਼ਬਦ ਦੀ ਥੰਮੀ ਦੇ ਦਿੱਤੀ ਹੈ, ਜਿਹਨੇ ਸ਼ਬਦ ਦੇ ਦੁਆਰਾ ਆਪਣੇ ਮਨ ਨੂੰ, ਚਿੱਤ ਨੂੰ, ਬੁੱਧ ਨੂੰ, ਸੁਰਤ ਨੂੰ ਘੜ ਲਿਆ ਹੈਗਾ, ਉਹ ਫਿਰ ਮਨੁੱਖ ਹੈ ਜਿਹੜਾ ਉਹ ਮੁਕਤ ਹੋ ਜਾਂਦਾ ਹੈ, ਜਿਉਂਦੇ ਜੀ ਮੁਕਤ ਹੋ ਜਾਂਦਾ ਹੈ। ਤੇ ਜਿਹੜੇ ਜਿਉਂਦੇ ਜੀ ਮੁਕਤ ਹੋ ਗਏ ਆ ਨਾ, ਉਹ ਮਰਨ ਤੋਂ ਬਾਅਦ ਵੀ ਮੁਕਤ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।